ਕਿਸਾਨਾਂ ਲਈ ਝੋਨੇ ਦੀ ਫਸਲ ਇਸ ਵਾਰ ਬੇਹੱਦ ਘਾਟੇ ਵਾਲਾ ਸੌਦਾ ਸਾਬਤ ਹੋਈ ਹੈ ਤੇ ਹੜ੍ਹਾਂ ਦੀ ਮਾਰ, ਬਿਮਾਰੀਆਂ ਕਰਕੇ ਘੱਟ ਝਾੜ ਨਿਕਲਿਆ ਹੈ, ਜਿਸ ਕਰਕੇ ਕੇਵਲ ਮਾਛੀਵਾੜਾ ਇਲਾਕੇ ਦੇ ਨਾਲ ਸੰਬੰਧਿਤ ਕਿਸਾਨਾਂ ਨੂੰ ਹੀ 100 ਕਰੋੜ ਰੁਪਏ ਦਾ ਵੱਡਾ ਘਾਟਾ ਪਿਆ ਹੈ। ਝੋਨੇ ਦਾ ਸੀਜ਼ਨ ਲਗਭਗ ਖਤਮ ਹੋਣ ਵਾਲਾ ਹੈ ਤੇ ਮਾਛੀਵਾੜਾ ਮਾਰਕੀਟ ਕਮੇਟੀ ਤੋਂ ਪ੍ਰਾਪਤ ਅੰਕੜਿਆਂ ਮੁਤਾਬਕ ਇਸ ਵਾਰ ਸਰਕਾਰੀ ਖਰੀਦ ਏਜੰਸੀਆਂ ਦੇ ਵੱਲੋਂ ਝੋਨੇ ਦੀ 10,21,000 ਕੁਇੰਟਲ ਫਸਲ ਖਰੀਦ ਹੋਈ ਹੈ। ਪਿਛਲੇ ਸਾਲ ਮਾਛੀਵਾੜਾ ਮੰਡੀ ਦੇ ਵਿੱਚ 13,70,000 ਕੁਇੰਟਲ ਝੋਨੇ ਦੀ ਖਰੀਦ ਹੋਈ ਸੀ। ਪਿਛਲੇ ਸਾਲ ਦੇ ਮੁਕਾਬਲੇ 3,49,000 ਕੁਇੰਟਲ ਝੋਨੇ ਦਾ ਘੱਟ ਝਾੜ ਨਿਕਲਿਆ।
ਨਾਮ ਮੇਰਾ ਬਲਜਿੰਦਰ ਸਿੰਘ ਆ ਜੀ।
ਪਿੰਡ?
ਪਿੰਡ ਮੇਰਾ ਢੀਂਡਸਾ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ।
ਮਾਛੀਵਾੜਾ ਮੰਡੀ 'ਚ ਫਸਲ ਲੈ ਕੇ ਆਏ ਹੋ, ਕੀ ਕਹੋਗੇ ਜੀ?
ਹਾਂਜੀ।
ਕਿਹੜੀ ਕਿਸਮ ਦੀ?
1509 ਲੈ ਕੇ ਆਏ ਜੀ।
ਹਾਂਜੀ।
ਇਹਦਾ ਪਿਛਲੇ ਸਾਲ ਝਾੜ 23-24 ਕੁਇੰਟਲ ਸੀਗਾ।
ਹਾਂਜੀ।
ਰੇਟ ਵੀ 3200, 3300, 3400 ਸੀ।
ਜੀ।
ਐਤਕੀ ਇਸੇ ਦਾ ਹੀ ਝਾੜ 10 ਤੋਂ 12 ਕੁਇੰਟਲ ਆ।
ਹਾਂਜੀ।
ਤੇ 2700, 2600, 2800 ਰੁਪਏ ਨੂੰ ਇਹ ਲੱਗ ਰਹੀ ਆ।
ਠੀਕ ਹੈ ਜੀ।
ਇਹ ਤੋਂ ਵੱਧ ਰੇਟ ਨਹੀਂ ਹੈਗਾ ਇਹਦਾ। ਹੱਦ ਕੋਈ ਤੇ ਵਧੀਆ ਢੇਰੀ ਆ ਗਈ ਤਾਂ 3000 ਰੁਪਈਆ।
ਇਹ ਸਰਕਾਰ ਵੱਲੋਂ ਮਾਨਤਾ ਪ੍ਰਾਪਤ
ਇਹ ਸਾਰਾ ਕੁਝ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਬੀਜ ਨੇ, ਕੋਈ ਨਹੀਂ ਵੇਚਦਾ ਇਹਨਾਂ ਨੂੰ ਇੱਕ।
ਅੱਛਾ ਜੀ। ਹੁਣ ਮੁਆਵਜ਼ਾ ਦੀ ਮੰਗ ਕਰੀ ਜੀ ਕੀ ਆਇਆ?
ਮੁਆਵਜ਼ਾ ਕਿਹਨੇ ਦੇਣਾ ਇੱਥੇ ਸਾਨੂੰ?
ਹਾਂਜੀ।
ਅਸੀਂ ਤਾਂ ਕਹਿੰਦੇ ਆ ਵੀ ਦਿਓ।
ਬਾਸਮਤੀ ਫਸਲ ਦੀ ਜੇਕਰ ਗੱਲ ਕਰੀਏ ਤਾਂ ਮਾਛੀਵਾੜਾ ਇਲਾਕੇ ਦੇ ਵਿੱਚ ਬਾਸਮਤੀ ਦੀ ਬੰਪਰ ਪੈਦਾਵਾਰ ਹੁੰਦੀ ਹੈ ਅਤੇ ਪਿਛਲੇ ਸਾਲ ਮੰਡੀ ਵਿੱਚ 1,67,000 ਕੁਇੰਟਲ ਬਾਸਮਤੀ ਦੀ ਖਰੀਦ ਹੋਈ ਸੀ, ਪਰ ਇਸ ਵਾਰ ਘੱਟ ਝਾੜ ਨਿਕਲਣ ਕਾਰਨ ਇਹ 1,13,000 ਕੁਇੰਟਲ ਤੱਕ ਸੀਮਤ ਰਹਿ ਗਈ ਹੈ। ਮਾਛੀਵਾੜਾ ਇਲਾਕੇ ਦੇ ਕਿਸਾਨਾਂ ਦੇ ਵੱਲੋਂ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਯੂਨੀਵਰਸਿਟੀ ਤੋਂ ਪ੍ਰਮਾਣਿਤ ਝੋਨੇ ਦੇ ਬੀਜ ਖਰੀਦ ਕੇ ਉਸ ਦੀ ਪੈਦਾਵਾਰ ਕੀਤੀ, ਪਰ ਹਾਲਾਤ ਇਹ ਨਿਕਲੇ ਕਿ ਇਸ ਵਾਰ ਝੋਨੇ ਦੀ ਫਸਲ ਨੂੰ ਬੌਣਾ ਵਾਇਰਸ ਤੇ ਹਲਦੀ ਰੋਗ ਦੀ ਅਜਿਹੀ ਮਾਰ ਪਈ ਕਿ ਪਿਛਲੇ ਸਾਲ ਜੋ ਝੋਨੇ ਦਾ ਝਾੜ 30 ਤੋਂ 32 ਕੁਇੰਟਲ ਪ੍ਰਤੀ ਏਕੜ ਨਿਕਲਦਾ ਸੀ, ਉਹ ਇਸ ਵਾਰ 15 ਤੋਂ 22 ਕੁਇੰਟਲ ਤੱਕ ਸੀਮਤ ਰਹਿ ਗਿਆ।
ਹਾਂਜੀ।
35-35, 40-40 ਹਜ਼ਾਰ ਰੁਪਈਆ ਕਿੱਲੇ ਦਾ ਘਟ ਗਿਆ ਬਾਸਮਤੀ ਦਾ ਆਹ ਸਾਡਾ ਹੀ।
ਹਾਂਜੀ। ਪਿਛਲੇ ਸਾਲ ਦੇ ਮੁਕਾਬਲੇ ਕਿੰਨਾ?
ਪਿਛਲੇ ਸਾਲ ਦੇ ਮੁਕਾਬਲੇ 40,000 ਰੁਪਈਆ ਥੱਲੇ ਆ ਗਿਆ ਸਾਡਾ, 35 ਤੋਂ 40 ਹਜ਼ਾਰ ਇੱਕ ਕਿੱਲੇ ਦਾ।
ਅੱਛਾ ਜੀ।
ਤੇ ਹੁਣ ਗਵਰਨਮੈਂਟ ਕਿੱਥੋਂ ਦੇ ਦੂਗੀ 35 ਤੋਂ 40 ਹਜ਼ਾਰ?
ਹੁਣ ਕੀ ਮੰਗ ਕਰਦੇ ਹੋ ਕੁਛ?
ਅਸੀਂ ਤਾਂ ਮੰਗ ਕਰਦੇ ਹਾਂ ਵੀ ਸਾਨੂੰ ਮਿਲੇ।
ਹਾਂਜੀ।
ਦਿਓ, ਗਵਰਨਮੈਂਟ ਦੇਵੇ।
ਉਹ ਤਾਂ ਕਹਿ ਰਹੀ ਦੇ ਤੇ ਜਾਂ ਪੈ ਰਹੇ ਨੇ ਖਾਤਿਆਂ ਦੇ ਵਿੱਚ।
ਕਿਹੜੇ ਖਾਤੇ 'ਚ ਪੈ ਰਿਹਾ, ਕਦੋਂ ਪੈ ਰਿਹਾ? ਆਹ ਖੜੇ ਨੇ, ਹੋਰ ਨੂੰ ਪੁੱਛ ਲਓ, ਸਾਨੂੰ ਸਾਡੇ ਆੜ੍ਹਤੀ ਜੀ ਖੜੇ ਨੇ, ਇਹਨਾਂ ਤੋਂ ਪੁੱਛ ਲਓ ਕਿਹਨੇ ਪਾਇਆ ਸਾਨੂੰ। ਅਸੀਂ ਤਾਂ ਹੁਣ ਵੇਚੀ ਆ ਹਜੇ, ਹੁਣ ਸਾਨੂੰ ਕਿੱਥੋਂ ਕੌਣ ਪਾਊਗਾ?
ਅੱਛਾ ਜੀ।
ਹਾਂ। ਸਾਰ ਤਾਂ ਨਾ ਆਵੇ, ਹੁਣ ਤੁਸੀਂ ਪੁੱਛਣਾ, ਤੁਹਾਨੂੰ ਦੱਸਿਆ।
ਹਾਂਜੀ ਬਾਈ ਨਾਮ।
ਮੈਂ ਸ਼ਕਤੀ ਨੰਦ, ਸਾਬਕਾ vice chairman market committee Machhiwara Sahib. ਇਸ ਵਾਰ ਜਿਹੜੀ ਫਸਲ ਹੈ, ਮਾਰਕੀਟ ਦੇ ਅੰਕੜਿਆਂ ਦੇ ਮੁਤਾਬਕ 25 ਤੋਂ 26% ਔਨ the whole ਘੱਟ ਆਈ ਹੈ, ਜਿਹਦੇ ਵਿੱਚ ਕੁਝ ਬੀਜ ਐਸੇ ਜੋ ਕਿ ਸਰਕਾਰ ਨੇ ਕਹਿ ਕੇ ਬਿਜਾਏ ਸੀ, ਉਹ ਸਰਕਾਰੀ ਦੁਕਾਨਾਂ ਤੋਂ ਖਰੀਦੀ ਗਏ, ਉਹਨਾਂ ਦਾ ਝਾੜ 50% ਤੋਂ ਵੀ ਘੱਟ ਨਿਕਲਿਆ। ਜਿਨ੍ਹਾਂ ਨੂੰ ਸਰਕਾਰ ਰੋਕਦੀ ਰਹੀ, ਉਹਨਾਂ ਦਾ ਝਾੜ ਠੀਕ ਰਿਹਾ। ਇਸ ਗੱਲ ਤੇ ਵਿਚਾਰ ਦੀ ਗੱਲ ਹੈ, ਸਾਡੀ ਮਾਰਕੀਟ ਟੋਟਲ ਨੂੰ 100 ਕਰੋੜ ਰੁਪਏ ਦੇ ਕਰੀਬ ਘਾਟਾ ਪਿਆ, ਜਿਹੜੀ ਕਿ ਸਾਡੀ ਆਰਥਿਕ ਤੌਰ ਤੇ ਰੀੜ੍ਹ ਦੀ ਹੱਡੀ ਹੈ, ਬਹੁਤ ਹੀ ਕਮਜ਼ੋਰ ਹੋ ਗਈ। ਅੰਨਾ ਕੁਛ ਕਹਿੰਦਾ ਮੈਂ ਤਾਂ।
ਇੱਕ ਜੀ ਕੀ ਲੱਗ ਰਿਹਾ ਵੀ ਕਿੰਨਾ ਕੁ ਮਾਰਕੀਟ ਦੇ ਵਿੱਚ ਇਹਦਾ ਅਸਰ ਪਊਗਾ ਤੇ ਮੁਆਵਜ਼ਾ ਮਿਲਿਆ?
ਦੇਖੋ, ਹਜੇ ਤੱਕ ਸਰਕਾਰ ਵੱਲੋਂ ਆ ਟੈਲੀਵਿਜ਼ਨ ਤੇ ਤਾਂ ਦੇਖਦੇ ਆ, ਪਰ ਮਿਲਿਆ ਕਿਸੇ ਨੂੰ ਨਹੀਂ ਹੈ। ਟੈਲੀਵਿਜ਼ਨ ਤੇ ਅਸੀਂ ਖਬਰਾਂ ਬਹੁਤ ਦੇਖਦੇ ਆ, ਪਰ ਜਾਂ ਅਖਬਾਰਾਂ 'ਚ ਮਿਲਿਆ ਹਜੇ ਤੱਕ ਸਾਡੇ ਤਾਂ ਕਿਸੇ ਬੰਦੇ ਨੂੰ ਮਿਲਿਆ ਨਹੀਂ ਹੈ 100 ਰੁਪਈਆ ਵੀ ਸਾਡੇ ਏਰੀਏ 'ਚ।
ਅੱਛਾ ਜੀ। ਠੀਕ ਹੈ।
ਇਹ ਗੱਲਾਂ ਨਾ ਬੋਨਸ, ਨਾ ਮੁਆਵਜ਼ਾ, ਨਾ ਕੋਈ ਚੀਜ਼ ਫ੍ਰੀ। ਈਵਨ ਕਿ ਸੁਸਾਇਟੀਆਂ ਵਾਸਤੇ ਅਸੀਂ ਬਹੁਤ ਅਪੀਲ ਕੀਤੀ ਆ ਵੀ ਜਿਹੜਾ ਸੁਸਾਇਟੀਆਂ ਦਾ ਕਰਜ਼ਾ ਵੀ ਇਹਨੂੰ ਅੱਗੇ ਪਾ ਦਿੱਤਾ ਜਾਵੇ, ਉਹ ਵੀ ਨਹੀਂ ਪਾਇਆ ਗਿਆ। ਜਿਹੜੇ ਜ਼ਿਮੀਂਦਾਰ ਡੀਏਪੀ ਬਹੁਤ ਔਖੀ ਮਿਲੀ ਆ, ਹੋਰ ਵੀ ਜਿਹੜੀਆਂ ਚੀਜ਼ਾਂ ਦੀ ਵੀ ਲੋੜ ਪੈਂਦੀ ਆ, ਮਾਰਕੀਟ ਪਲੱਸ ਜਿਹੜਾ ਉਹਦਾ ਤੇ ਖਰਚਾ, ਇਹਦੇ ਬਾਰੇ ਸਰਕਾਰਾਂ ਜੇ ਗੌਰ ਕਰਨਗੀਆਂ ਤਾਂ ਸਾਡਾ ਜਿਹੜਾ ਜ਼ਿਮੀਂਦਾਰ ਬਚ ਜਾਊਗਾ, ਐਗਰੀਕਲਚਰਿਸਟ ਬਚ ਜਾਊਗਾ ਤੇ ਉਹਦੇ ਨਾਲ ਮਾਰਕੀਟ ਬਚ ਜੂ, ਨਹੀਂ ਮਾਰਕੀਟ ਬਹੁਤ ਬਹੁਤ ਹੀ ਜ਼ਿਆਦਾ ਡਾਊਨ ਜਾਊ।
ਠੀਕ ਹੈ।
Pushpinder Kumar, accountant, market committee Machhiwara ਜੀ।
ਹਾਂ ਸਰ, ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਫਸਲ ਕਿੰਨੀ ਹੈ?
ਇਸ ਸਮੇਂ 10,21,661 ਆ ਚੁੱਕੀ ਹੈ ਜੀ।
ਪਿਛਲੇ ਸਾਲ ਕਿੰਨੀ ਸੀ?
ਪਿਛਲੇ ਸਾਲ ਸੀਗੀ 13,70,000 ਦੇ ਆਸ-ਪਾਸ ਜੀ।
ਪਰਸੈਂਟ ਦੇ ਹਿਸਾਬ ਨਾਲ ਕਿੰਨੀ ਕੁ ਹੋ ਸਕਦੀ?
ਪਰਸੈਂਟੇਜ ਦਾ 25-26% ਘਾਟਾ ਪਏਗਾ ਜੀ ਉੱਥੇ ਮਾਛੀਵਾੜੇ ਹਲੇ ਇਸ ਟਾਈਮ ਜੋ ਅੱਜ ਦੀ ਡੇਟ ਦੇ ਵਿੱਚ ਹੈ।
ਜਿਹੜੀ ਮਾਰਕੀਟ ਫੀਸ ਹੈ ਉਹ ਕਿੰਨਾ ਕੁ?
ਮਾਰਕੀਟ ਫੀਸ 1 ਲੱਖ 60 ਲੱਖ ਦੇ ਹਿਸਾਬ ਨਾਲ ਇਸ ਟਾਈਮ ਘਾਟਾ ਪੈ ਰਿਹਾ, 1 ਕਰੋੜ 66 ਲੱਖ।
1 ਕਰੋੜ 66 ਲੱਖ ਦੇ।
ਹਾਂਜੀ।
ਤੇ ਸਰ, ਪਿਛਲੇ ਸਾਲ ਇਹਨਾਂ ਤੋਂ ਅਪ ਸੀਗਾ ਜਾਂ ਹੁਣ ਕੀ ਸਰ?
ਪਿਛਲੇ ਸਾਲ ਤਾਂ ਆਪੇ ਜੀ, ਇਸ ਟਾਈਮ ਜਿਹੜਾ ਮੌਸਮ ਕਰਕੇ ਯਾਨੀ ਕਿ ਫਸਲ ਘੱਟ ਆਈ ਹੈ ਇਹ।
ਮੇਨ ਕਾਰਨ ਕੀ ਹੈ ਜੀ ਫਸਲ ਘੱਟ ਆਉਣ ਦਾ ਦੇਖਿਆ?
ਕਾਰਨ ਤਾਂ ਜਿਹੜੀ ਹਲਦੀ ਦਾ ਰੋਗ ਆ ਜਿਹੜਾ ਸਲਾਬ ਕਰਕੇ, ਉਹ ਝਾੜ ਘੱਟ ਹੋਣ ਕਰਕੇ ਸਾਰੀ ਪ੍ਰੋਬਲਮ ਆਈ ਆ ਵੀ ਜਿਹੜਾ ਝਾੜ ਘਟਿਆ ਗਿਆ, ਫਸਲ ਘੱਟ ਹੋਈ ਹੈ।
ਫਸਲ ਕੁਛ ਆ ਵੀ ਰਹੀ ਹੈ?
ਇਸ ਟਾਈਮ ਆ ਰਹੀ ਹੈ ਜੀ, ਪਰ ਜਿਨ੍ਹਾਂ ਨੇ ਪਛੇਤੀ ਬੀਜੀ ਹੈ ਉਹ ਯਾਨੀ ਕਿ ਹੁਣ ਆ ਰਹੀ ਹੈ।
ਹਾਂਜੀ। ਕੁਛ ਹੋਰ ਆਉਣ ਦੀ ਸੰਭਾਵਨਾ ਹੈਗੀ ਜੀ?
ਥੋੜ੍ਹੀ ਬਹੁਤੀ ਆ ਸਕਦੀ ਹੈ ਜੀ।
ਅੱਛਾ ਜੀ।
ਹਰਜਿੰਦਰ ਸਿੰਘ ਖੇੜਾ, ਸਾਬਕਾ ਪ੍ਰਧਾਨ, ਆੜ੍ਹਤੀ ਐਸੋਸੀਏਸ਼ਨ ਮਾਛੀਵਾੜਾ।
ਮੰਡੀ 'ਚ ਫਸਲ ਇਸ ਤਰ੍ਹਾਂ ਕਿਸ ਤਰ੍ਹਾਂ ਰਹੀ?
ਇਸ ਵਾਰ ਜਿਹੜੀ ਮਾਛੀਵਾੜਾ ਮੰਡੀ 'ਚ ਫਸਲ ਆਈ ਆ, ਉਹ ਕਾਫੀ ਜ਼ਿਆਦਾ ਘੱਟ ਆਈ ਹੈ। ਪਿਛਲੀ ਵਾਰ ਨਾਲੋਂ 25 ਤੋਂ ਲੈ ਕੇ 30% ਤੱਕ ਜਿਹੜੀ ਹੈਗੀ ਆ ਫਸਲ ਘੱਟ ਆਈ ਆ ਔਰ ਜ਼ਿਮੀਂਦਾਰਾਂ ਨੂੰ ਵੀ ਹੈਗਾ ਜਿਹੜਾ ਵੱਡਾ ਘਾਟਾ ਇਸ ਵਾਰ ਪਿਆ। 25 ਤੋਂ 30% ਜਿਹੜਾ ਹੈਗਾ ਘਾਟਾ ਜ਼ਿਮੀਂਦਾਰ ਨੂੰ ਪਿਆ। 20,000 ਤੋਂ ਲੈ ਕੇ 30,000 ਤੱਕ ਪਰ ਏਕੜ ਜਿਹੜਾ ਹੈਗਾ ਜ਼ਿਮੀਂਦਾਰ ਦਾ ਘਟਿਆ। ਔਰ ਜਿਹੜੀ ਮੈਂ ਪੰਜਾਬ ਸਰਕਾਰ ਤੋਂ ਔਰ ਕੇਂਦਰ ਸਰਕਾਰ ਤੋਂ ਮੰਗ ਕਰਦਾ ਕਿ ਜਿਹੜਾ ਇਹ ਘਾਟਾ ਹੈ, ਇਹਨੂੰ ਕਿਸੇ ਬੋਨਸ ਦੇ ਰੂਪ ਦੇ ਵਿੱਚ ਕਿਸਾਨਾਂ ਦਾ ਜ਼ਰੂਰ ਪੂਰਾ ਕੀਤਾ ਜਾਵੇ।
ਦੇਖਿਆ ਜਾਵੇ ਮੁਆਵਜ਼ੇ ਦੀ ਗੱਲ ਕਰੀਏ, ਮੁਆਵਜ਼ਾ ਕਹਿ ਰਹੀ ਸਰਕਾਰ ਵੱਲੋਂ ਕਿ ਮੁਆਵਜ਼ਾ ਆਇਆ ਹਾਲੇ ਤੱਕ ਕਿਸਾਨਾਂ ਤੱਕ ਜਾਂ ਪਹੁੰਚਿਆ ਜਾਂ ਕਿਸੇ ਦੀ?
ਮੇਰੇ ਹਿਸਾਬ ਨਾਲ ਹਜੇ ਤੱਕ ਕਿਸੇ ਕੋਲ ਕੋਈ ਮੁਆਵਜ਼ਾ ਪਹੁੰਚਿਆ ਨਹੀਂ ਹੈਗਾ, ਕਿਉਂਕਿ ਕਹਿ ਸਰਕਾਰ ਬਹੁਤ ਕੁਛ ਰਹੀ ਆ। ਇੱਕ ਜਗ੍ਹਾ ਤਾਂ ਇੱਕ ਸਾਬਕਾ ਮੁੱਖ ਮੰਤਰੀ ਵੀ ਕਹਿ ਰਹੇ ਸੀ ਵੀ ਅਸੀਂ ਮਹੀਨੇ ਦੇ ਵਿੱਚ ਵਿੱਚ 50-50 ਹਜ਼ਾਰ ਰੁਪਈਆ ਜਿਹੜਾ ਹੈਗਾ ਉਹ ਉਹਨਾਂ ਦੇ ਜ਼ਿਮੀਂਦਾਰਾਂ ਦੇ ਖਾਤਿਆਂ ਦੇ ਵਿੱਚ ਪਾ ਤਾ, ਪਰ ਹਜੇ ਤੱਕ ਤਾਂ ਕਿਸੇ ਦੇ ਖਾਤੇ ਦੇ ਵਿੱਚ ਕੋਈ ਪੈਸਾ ਨਹੀਂ ਪਿਆ।
ਹਾਂਜੀ, ਤੇ ਇਹ ਜਿਹੜਾ ਕੀ ਕਾਰਨ ਹੈ ਝਾੜ ਘਟਣ ਦਾ, ਮੇਨ ਕਾਰਨ ਕੀ ਲੱਗਦਾ?
ਝਾੜ ਘਟਣ ਦਾ ਕੁਛ ਤਾਂ ਜਿਹੜੇ ਇਸ ਵਾਰ ਜਿਹੜੇ ਬੀਜ ਸੀਗੇ, ਜਿਨ੍ਹਾਂ ਦੇ ਵਿੱਚ ਖਾਸ ਕਰਕੇ 131, ਪੂਸਾ 44 ਜਿਹੜੇ ਬੀਜ ਸੀਗੇ ਔਰ 126 ਨੂੰ ਜਿਹੜਾ ਹਲਦੀ ਰੋਗ ਪਿਆ, ਇਹਨਾਂ ਨੇ ਜ਼ਿਆਦਾ ਨੁਕਸਾਨ ਜਿਹੜਾ ਜ਼ਿਮੀਂਦਾਰਾਂ ਨੇ ਕੀਤਾ, ਕਿਉਂਕਿ ਪੰਜਾਬ ਸਰਕਾਰ ਨੇ ਕਹਿ ਕੇ PR 126 ਔਰ 131 ਦੀ ਜਿਹੜੀ ਬਿਜਾਈ ਹੈ ਉਹ ਕਰਵਾਈ ਸੀ। ਜ਼ਿਆਦਾਤਰ ਕਿਸਾਨਾਂ ਨੇ ਇੱਕ PR 131 ਬੀਜਿਆ ਸੀ, ਜਿਹਨੂੰ ਕਿ <clears throat> ਬੌਨਾ ਰੋਗ ਪਿਆ ਔਰ ਜਿਹੜਾ ਕਿ ਬਿਲਕੁਲ ਠੀਕ ਨਹੀਂ ਹੋਇਆ।
ਇਹ ਸਰਕਾਰ ਵੱਲੋਂ ਬੀਜੇ ਹੋਏ ਬੀਜਾਂ ਦਾ ਹੀ ਇਹ ਹਾਲਤ, ਬਾਕੀਆਂ ਦਾ ਕਿਸ ਤਰ੍ਹਾਂ?
ਅਸੀਂ ਤਾਂ ਕਹਿੰਦੇ ਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਵੀ ਇਹ ਕਿਉਂ ਐਡੀ ਪ੍ਰੋਬਲਮ ਆਈ ਹੈ। ਜਿਹੜੇ ਬੀਜ ਇਹ ਆਏ ਨੇ, ਇਹਨਾਂ ਦੀ ਜਿਹੜੀ ਪ੍ਰੋਬਲਮ ਆਈ ਹੈ, ਖੇਤੀਬਾੜੀ ਨੂੰ ਵੀ ਇਹਨਾਂ 'ਤੇ ਸੋਚ ਵਿਚਾਰ ਕਰਨਾ ਚਾਹੀਦਾ ਔਰ ਇਹ ਦੇਖਣਾ ਚਾਹੀਦਾ ਵੀ ਇਹ ਬੀਜਾਂ ਦੇ ਵਿੱਚ ਕਿਉਂ ਪ੍ਰੋਬਲਮ ਆਈ ਹੈ। ਔਰ PR 126 ਜਿਹੜਾ ਹਲਦੀ ਰੋਗ ਬਹੁਤ ਜ਼ਿਆਦਾ ਪਿਆ, ਜਿਹੜਾ ਕਿ ਕਿਸਾਨ ਬਹੁਤ ਅਗੇਤੀ ਵਰਾਇਟੀ ਲਾਉਂਦੇ ਨੇ, ਜਿਨ੍ਹਾਂ ਨੇ ਆਲੂ ਲਾਉਣੇ ਹੁੰਦੇ ਨੇ, ਪਰ ਇਸ ਵਾਰ ਜਿਹੜਾ ਉਹਨੂੰ ਹਲਦੀ ਰੋਗ ਜ਼ਿਆਦਾ ਪੈਣ ਕਰਕੇ ਉਹਦਾ ਝਾੜ ਵੀ ਬਹੁਤ ਘੱਟ ਆਇਆ ਔਰ 131 ਦਾ ਤਾਂ ਬਿਲਕੁਲ ਹੀ ਘੱਟ ਆਇਆ, 8 ਤੋਂ 10% ਆਇਆ, ਇੱਕ ਕੁਇੰਟਲ ਆਇਆ।